ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਆ ਜੀ ਟੋਟਲ ਤਿੰਨ ਜੀ, ਇੱਕ ਸੂਇਆ ਸਵਾਇਆ ਨਗ ਆ ਜੀ ਤੇ ਦੋ ਬੱਚੇ ਆ ਛੋਟੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਹੈ ਵੀਰੇ, ਅੱਜ ਤਿੰਨ ਨਗ ਆ ਜੀ।
ਹਾਂਜੀ ਵੀਰੇ, ਦੋ ਬੱਚੀਆਂ ਦਾ ਇੱਕ ਸੂਆ।
ਹਾਂ, ਕਿੱਧਰੋਂ ਸ਼ੁਰੂ ਕਰਕੇ ਜੀ?
ਐਸੀ ਗੱਲ ਵੀਰੇ ਸੱਜਰ।
ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਅੱਜ ਇਹ ਸੂਈ ਨੂੰ ਚੌਥਾ ਦਿਨ ਆ ਵੀਰੇ।
ਬੱਚਾ ਕੀ ਹੈ ਜੀ?
ਮਗਰ ਆ ਗਿਆ ਬੱਚਾ ਜੀ।
ਜੇਰ ਦੀ ਡਨ ਹੈ ਜੀ।
ਜੇਰ ਦੀ ਗਾਰੰਟੀ।
ਕਿੰਨਾ ਬੋਲਾ ਤਿਆਰ ਹੈ ਜੀ?
ਬਾਈ ਬੋਲਾ ਇਸ ਟਾਈਮ ਸੋਲਾਂ ਲੀਟਰ ਆ।
ਜੋਕ ਕੇ ਦੇ ਦਾਂਗੇ।
ਮਿਣ ਕੇ ਦਵਾਂਗੇ ਆਪਣੇ ਘਰੋਂ ਬਾਈ ਜਿਹੜਾ ਲਊਗਾ, ਦੋ ਡੰਗ ਚੋਲੇ ਜਾਂ ਚਾਰ ਚੋਲੇ।
ਠੀਕ ਹੈ ਜੀ।
ਠੀਕ ਆ, ਤੇ ਪਾਉਂਦੇ ਅਗਲਾ ਪੰਦਰਾਂ ਮੰਨ ਕੇ ਆ ਜੇ, ਦੁੱਧ ਸੋਲਾਂ ਲੀਟਰ ਹੀ ਮਿਣ ਕੇ ਦਊਗਾ।
ਠੀਕ ਹੈ ਜੀ।
ਹਾਂਜੀ, ਥਣਾਂ ਦੀ ਗਾਰੰਟੀ ਆ।
ਥਣਾਂ ਦੀ ਡਨ ਹੈ ਜੀ।
ਬਾਕੀ ਕਈ ਭੈਣ ਭਰਾ ਕਹਿ ਦਿੰਦੇ ਆ ਕ੍ਰੋਸ ਗਾਂ ਗਰਮ ਨਿਕਲੂ, ਕੋਈ ਅੱਧੇ ਪਿੰਡ ਨੂੰ ਚਵਾ ਲੈਣ ਜਿਹੜਾ ਲੈ ਜਾਊਗਾ ਆਪਣੇ, ਇੰਨੀ ਠੰਡੀ ਹੈ।
ਆਪਣੇ ਇੰਨੀ ਗਰੰਟੀ। ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ, ਚਾਰ ਦਿਨ ਸਮਾਂ ਹੋ ਗਿਆ ਸੂਈ ਨੂੰ ਜੀ।
ਆ ਜਾ ਪੁੱਤ।
ਬੱਚਾ ਮਗਰ ਬੱਚਾ, ਨੈਟ ਸੋਲਾਂ ਕਿਲੋ ਬੋਲੀ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋਟ ਛਾਂਗ ਭੂਰਾ ਵੀ ਨੀ ਜੀ। ਥਣ ਕੱਲਾ ਕੱਲਾ ਨਿਖੜਮਾ ਲੱਗਿਆ। ਠੰਡੀ ਸੀਲ ਬਾਈ ਇੰਨੀ ਆ, ਵਾਲਾ ਅੱਧੇ ਪਿੰਡ ਨੂੰ ਚਵਾ ਲੈਣ ਜੀ, ਬੇਫਿਕਰ ਹੋ ਜੇ ਜੀ।
ਬਸ ਪੁੱਤ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਲਓ ਜੀ, ਕਰ ਲਓ ਚੈੱਕ। ਜਾਇਜ਼ ਜੀ ਡਿਮਾਂਡ ਵੀਰੇ ਜਿਹੜੇ ਲੈਣੇ ਹੀ ਆ ਜੀ।
ਵੀਰੇ ਮੁੱਲ ਅਠਵੰਜਾ ਹਜ਼ਾਰ ਹੈ।
ਹੋ ਜੂ ਮਾਨਤਾਨ?
ਹਾਂ, ਵਿੱਚੋਂ ਮਾਨਤਾਨ ਕਰਾਂਗੇ ਥੋੜਾ ਜਿਹਾ।
ਬਾਕੀ ਮੱਝਾਂ ਵਰਗਾ ਦੁੱਧ ਪਿਆਊ ਜਮਾ।
ਬਾਈ ਮੈਂ ਤੁਹਾਨੂੰ ਦਵਾਈ ਗੱਲ ਨਾ ਆਪਣੀ ਵਿੱਚ ਰਹਿ ਗਈ, ਭੈਣ ਭਰਾਵਾਂ ਦੇ ਬਹੁਤ ਫੋਨ ਆਏ ਆ ਬਈ ਸਾਨੂੰ ਗਰਮੀ ਤੋਂ ਰਹਿਤ ਚਾਹੀਦੀ ਹੋਈਗਾ, ਤੇ ਵੀ ਹੁਣ ਐਚ ਐਫ ਦੀ ਤੈਨੂੰ ਪਤਾ ਥੋੜੀ ਗਰਮੀ ਮੂਹਰੇ ਆ ਗਈ ਪੈਣੀ ਆ, ਤੇ ਹੁਣ ਜਰਸੀ ਦੀ ਤਾਂ ਹੁਣ ਐਸੇ ਕ੍ਰੋਸ ਗਾਂ ਦੀ ਡਿਮਾਂਡ ਹੀ ਰਹਿਣੀ ਆ।
ਹੂੰ ਹਾਂਜੀ, ਸਹੀ ਗੱਲ ਹੈ ਜੀ। ਔਖਾ ਹੋ ਜਾਂਦਾ ਇੱਥੇ
ਬਾਕੀ ਦੁੱਧ ਵੀਰੇ ਮੈਂ ਵਰਗਾ ਕਰਮ ਵਾਲੀ ਦਾ ਫੈਟ ਬਹੁਤ ਹੁੰਦੀ।
ਡਿਮਾਂਡ ਰਹਿਣੀ। ਸਹੀ ਗੱਲ ਹੈ ਜੀ।
ਹਾਂ, ਜਿਹਨੇ ਘਰੇ ਜਾ ਉਹਨੂੰ ਵਰਤਣਾ ਮੌਜ, ਗਰਮੀ ਗਰਮੀ ਮੌਜ ਲਾਈ ਰੱਖੂਗੀ।
ਠੀਕ ਹੈ ਜੀ,
ਬਾਕੀ ਫੈਕਸ ਆਰਡਰ ਦੀ ਆ, ਕੋਈ ਐ ਟੁੱਟ ਮਜਾ ਲੇਵਾ ਨਹੀਂ ਹੈਗਾ, ਜਮਾ ਲੇਵਾ ਝਾੜਦੀ ਹੈ।
ਠੀਕ ਹੈ ਵੀਰੇ।
ਹਾਂਜੀ,
ਬਾਕੀ ਜਾਇਜ਼ ਜੀ ਡਿਮਾਂਡ ਆ। ਜੇ ਪੰਦਰਾਂ ਵੀਹ ਕਿਲੋ ਵਾਲੀ ਮੱਝ ਲੈਣ ਜਾਵਾਂਗੇ ਤਾਂ ਦੋ ਲੱਖ ਤੋਂ ਬਾਹਰ ਆਊਗੀ।
ਬਾਕੀ ਟਾਈਮ ਨੋਟ ਕਰਾ ਦੇ ਵੀਰੇ, ਸਾਢੇ ਅੱਠ ਸੁਬਾਹ ਦਾ ਟਾਈਮ ਆ।
ਲਓ ਜੀ, ਸੁਬਾਹ ਦਾ ਟਾਈਮ ਹੀ ਆ ਜੀ, ਕਰਾ ਦਿੰਦੇ ਆ ਜੀ।
ਹਾਂਜੀ,
ਆ ਲਓ ਜੀ, ਅੱਠ ਵੱਜ ਕੇ ਤੇ ਅਠਾਈ ਮਿੰਟ ਤੇ ਵੀਡੀਓ ਬਣਾ ਰਹੇ ਆ, ਨਾਲ ਹੀ ਅਪਲੋਡ ਹੋ ਜਾਣੀ ਹੈ ਜੀ। ਬਾਕੀ ਸਮਾਂ ਤੁਹਾਨੂੰ ਤਾਂ ਦਿਖਾਤਾ ਜੀ। ਜਿਹੜੇ ਆ ਦੋਨੇ ਬੱਚੇ ਆ, ਇਹ ਦੋਨੇ ਖੀਰੇ ਆ।
ਜਮਾਂ ਵੀਰੇ ਦੁੱਧ ਦੰਦਾ, ਚਾਰ ਚਾਰ ਹੀ ਥਾਣ ਹੋਣਗੇ, ਕੋਈ ਫੋੜ ਛਾਂਗ ਨਾ ਹੋਊਗੀ।
ਜਰਾ ਓਏ ਹੈ, ਇਹ ਵੀ ਗਰਮੀ ਦੇ ਤੋਹਫੇ ਹੀ ਆ।
ਹਾਂ,
ਲਓ ਜੀ, ਚੈੱਕ ਕਰੋ, ਇਹ ਜਰਸੀ ਮੈਕਸ ਜੇ ਆ, ਮੰਨ ਲਓ ਜਰਸੀ 'ਚ ਵੀ ਪੈਂਦੇ ਆ, ਐਚ ਐਫ 'ਚ ਵੀ।
ਯਾਰ ਥਾਣ ਨੀ ਵੀਰੇ ਲੱਗਦਾ, ਵੇਖ ਕਿੰਨਾ ਕਿੰਨਾ ਚੰਗਾ ਥਾਣ ਲੱਗਿਆ।
ਠੀਕ ਹੈ ਜੀ।
ਲੈ
ਲਓ ਜੀ, ਆ ਟੈਮਕਣਾ ਜਿਹਾ ਵੈਸੇ ਹੀ ਇੱਕ।
ਮੈਂ ਚਿਚੜਾ ਇੱਕ ਟਾਈਮ ਕਢਾਇਆ।
ਠੀਕ ਹੈ ਜੀ। ਇਹ ਫਿਰ ਡਿਮਾਂਡ ਜੋੜੇ ਦੀ ਕਰਨੀ ਹੈ ਕਿ ਕਿਵੇਂ ਕਰਨੀ ਹੈ?
ਬਾਕੀ ਸਾਂਭੀਆਂ ਬੱਚੀਆਂ ਵੀਰੇ, ਜਿਵੇਂ ਵੀਰੇ ਮਰਜ਼ੀ ਕਰਾ ਲਾ, ਜੇ ਕੱਲੀ ਕੱਲੀ ਦੀ ਕਰਾਉਣੀ ਕੱਲੀ ਕੱਲੀ ਦੀ ਆਪਾਂ ਕਰ ਦਿੰਨੇ ਆ, ਜੇ ਜੋੜਾ ਲਊਗਾ ਤਾਂ ਫਾਇਦੇ 'ਚ ਰਹੂਗਾ, ਭਾਅ ਨਾ ਦੇ ਦਾਂਗੇ।
ਕੱਲੀ ਕੱਲੀ ਦੀ ਕੀ ਜ਼ਿਆਦਾ ਹੋ ਜੂ ਮਾਨਤਾ। ਠੀਕ ਹੈ ਜੀ। ਕੱਲੀ ਦੀ ਛੋਟੀ ਦੀ ਕੀ ਡਿਮਾਂਡ ਹੈ ਜੀ?
ਇਹਦਾ ਵੀਰੇ ਮੁੱਲ ਪਚਾਸੀ ਸੌ ਰੁਪਈਆ ਆਫਰ ਹੀ ਆ।
ਅੱਛਾ, ਆਫਰ ਹੀ ਹੈ।
ਹਾਂਜੀ, ਇਹਦਾ ਮੁੱਲ ਹੈਗਾ ਬਾਰਾਂ ਹਜ਼ਾਰ ਜੀ।
ਤੇ ਵੱਡੀ ਦਾ ਜੋੜਾ ਲੈ ਜੇ?
ਇਹ ਜੋੜਾ ਸੋਲਾਂ ਹਜ਼ਾਰ ਦੇ ਦੂੰਗਾ,
ਜੋੜਾ ਵੈਸੇ ਵੀਹ ਬਣਦਾ,
ਸੋਲਾਂ ਦੇ ਦੂੰ ਜੀ, ਜੋੜਾ ਇੱਕ ਇਕੱਠਾ ਕਰ ਲਊਗਾ।
ਇਕੱਠਾ ਲੈ ਜੂਗਾ ਜੀ। ਜਾਇਜ਼ ਡਿਮਾਂਡ ਆ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।